ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ rain gun ਦਾ ਟੈਸਟ ਕਰ ਰਹੇ ਹਾਂ। ਆਪਾਂ ਨੂੰ ਪੰਜਾਬ ਸਰਕਾਰ ਵੱਲੋਂ ਸਬਸਿਡੀ ਤੇ ਮਿਲੀ ਸੀ ਇਹ, ਤੇ ਸਬਸਿਡੀ ਦੀ ਸਕੀਮ ਹਜੇ ਚਾਲੂ ਹੈ। ਜੇਕਰ ਤੁਸੀਂ ਵੀ ਖਰੀਦਣੀ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ। ਸਿਰਫ 10,000 ਰੁਪਏ ਦੇ ਵਿੱਚ ਮਿਲ ਜਾਂਦੀ ਹੈ ਇਹ। 4.5 ਕਿੱਲਿਆਂ ਦੀ ਪਾਈਪ ਤੇ ਸਟੈਂਡ ਸਮੇਤ rain gun. ਜੇਕਰ ਤੁਸੀਂ ਸਬਜ਼ੀਆਂ ਦੀ ਖੇਤੀ ਕਰਦੇ ਹੋ, ਫੁੱਲਾਂ ਦੀ ਖੇਤੀ ਕਰਦੇ ਹੋ, ਮੂੰਗੀ ਦੀ ਖੇਤੀ ਕਰਦੇ ਹੋ, ਤਾਂ ਇਹ ਖੇਤੀਆਂ ਦੇ ਲਈ ਬਹੁਤ ਹੀ ਲਾਹੇਵੰਦ ਹੈ ਇਹ। ਪਾਣੀ ਦੀ ਵੀ ਬਚਤ ਹੁੰਦੀ ਆ। ਇੱਕ ਥਾਂ ਪਈ ਤਕਰੀਬਨ 5-6 ਕਨਾਲਾਂ ਥਾਂ ਕਵਰ ਕਰ ਦਿੰਦੀ ਆ, ਬਾਕੀ ਤੁਹਾਡੀ ਮੋਟਰ ਤੇ ਨਿਰਭਰ ਆ। ਆਪਣੇ ਕੋਲ 10 HP ਦੀ ਮੋਟਰ ਤੇ ਚੱਲ ਰਹੀ ਆ ਅੱਜ ਇਹ, ਜਿਹੜੀ ਆਮ ਆਪਣੀ ਸਮਰਸੀਬਲ ਹੁੰਦੀ ਆ। ਤੇ ਵੈਸੇ rain gun ਵਾਸਤੇ ਹਾਈ ਹੈੱਡ ਦੀ ਮੋਟਰ ਚਾਹੀਦੀ ਹੁੰਦੀ ਆ, ਉਹਦੇ ਨਾਲ ਪ੍ਰੈਸ਼ਰ ਹੋਰ ਵਧਾ ਜਾਂਦੀ ਆ ਇਹ, ਕਿੱਲਾ 1.5 ਕਿੱਲਾ ਕਵਰ ਕਰਨ ਲੱਗ ਜੇ ਇੱਕ ਥਾਂ। ਬਿਲਕੁਲ ਇੱਕੋ ਜਿਹਾ ਪਾਣੀ ਦਾ ਛਾਣਾ ਦੇਊਗੀ ਦੂਰ ਨੇੜੇ, ਜਿੱਥੋਂ ਤੱਕ ਪ੍ਰੈਸ਼ਰ ਜਾਂਦਾ ਤੇ ਜਿੱਥੋਂ ਸਟਾਰਟ ਹੁੰਦਾ ਗਾ, ਜਮਾਂ ਇੱਕੋ ਜਿਹਾ ਛਾਣਾ ਦੇਊਗੀ। ਆਹ ਦੇਖੋ, ਓਨਾ ਹੀ ਆਪਦੇ ਕੋਲੇ ਸਿੱਟਿਆ ਹੋਇਆ ਇਹਨੇ ਤੇ ਓਨਾ ਹੀ ਉਹ ਸਿਰੇ ਤੇ ਖੂੰਜੇ 'ਚ ਹੋਊਗਾ। ਵੈਸੇ ਜੇ ਜ਼ਿਆਦਾ ਆਪਾਂ ਮੂੰਗੀ ਨੂੰ ਪਾਣੀ, ਜ਼ੀਰੋ ਡਰਲ ਨਾਲ ਬੀਜੀ ਨੂੰ ਪਾਣੀ ਲਾਈਏ ਤਾਂ ਤਕਰੀਬਨ ਹੀ ਮੱਚ ਜਾਂਦੀ ਹੁੰਦੀ ਆ, ਤੇ ਇਹਦੇ ਨਾਲ ਉਹ ਦਿੱਕਤ ਨਹੀਂ ਰਹਿੰਦੀ ਮੱਚਣ ਦੇ ਵਾਲੀ। ਕੈਮਰੇ ਦੇ ਉੱਪਰ ਪਾਣੀ ਪਾਤਾ, ਪ੍ਰੈਸ਼ਰ ਨੇੜੇ ਵਾਲਾ ਚੱਲ ਪਿਆ ਸੀ ਇਹਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਹੋਰ ਵੀਡੀਓ ਵੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਕਰੋ।